ਸਤਿ ਸ਼੍ਰੀ ਅਕਾਲ ਜੀ, Punjabiya di kitchen 'ਚ ਤੁਹਾਡਾ ਸਵਾਗਤ ਹੈ। ਸਰਦੀਆਂ ਦੀ ਰੁੱਤ ਦੀ ਇੱਕ ਨਿਊ ਰੈਸਪੀ ਜਿਹੜੀ ਕਿ ਬੜੀ ਅਨਮੋਲ ਹੈ, ਸਪੈਸ਼ਲੀ ਇਹ ਬੱਚਿਆਂ ਵਾਸਤੇ ਹੈ, ਬੱਚਿਆਂ ਦੇ ਦਿਮਾਗ ਵਾਸਤੇ, ਬੱਚਿਆਂ ਦੀ ਇਮਿਊਨਿਟੀ ਵਾਸਤੇ ਅਤੇ ਬੱਚਿਆਂ ਨੂੰ ਜਿਵੇਂ ਕੋਲਡ ਕਫ, ਹੁਣ ਸਰਦੀ ਦੀ ਰੁੱਤ ਆਈ ਹੈ ਨਾ, ਜਿਵੇਂ ਹੁਣ ਕਿ ਵੀ ਜ਼ੁਕਾਮ ਲੱਗ ਜਾਂਦਾ, ਖਾਂਸੀ ਲੱਗ ਜਾਂਦੀ, ਬੁਖਾਰ ਚੜ੍ਹ ਜਾਂਦਾ, ਕਿਉਂਕਿ ਜਦੋਂ ਵੀ ਮੌਸਮ ਚੇਂਜ ਹੁੰਦਾ, ਇਸ ਕਰਕੇ ਅਸੀਂ ਇਹ ਤੁਹਾਡੇ ਵਾਸਤੇ ਲੈ ਕੇ ਆਂਦੀ ਸਪੈਸ਼ਲ। ਕੁਛ ਖਾਸ ਚੀਜ਼ਾਂ ਨਹੀਂ ਹੈ, ਘਰ ਵਿੱਚ ਤੁਹਾਡੇ ਕੋਲ ਆਮ ਹੋਣਗੀਆਂ। ਹੁਣ ਤੁਸੀਂ ਦੇਖ ਰਹੇ ਹੋਗੇ ਕਿ ਵੀ ਅਸੀਂ ਇਹਦੇ ਵਿੱਚ ਕੀ ਕੀ ਸਮਾਨ ਪਾਇਆ। ਸਾਰੀਆਂ ਚੀਜ਼ਾਂ ਸੌ ਸੌ ਗ੍ਰਾਮ ਹੈ, ਕੁਛ ਚੀਜ਼ਾਂ ਸੌ ਗ੍ਰਾਮ ਤੋਂ ਘੱਟ ਵੀ ਹੈ, ਜਿਵੇਂ ਹੋਏ ਕਾਲੀ ਕਾਲੀ ਮਿਰਚ ਹੈ ਅਤੇ ਸਾਡੇ ਮਖਾਣੇ ਨੇ ਅਤੇ ਹਰੀ ਇਲਾਚੀ, ਉਹ ਸੌ ਗ੍ਰਾਮ ਨਹੀਂ ਹੈ, ਉਹ ਥੋੜ੍ਹਾ ਥੋੜ੍ਹਾ ਲਿੱਤਾ ਮੈਂ, ਜਿੰਨਾ ਅਸੀਂ ਖਾ ਸਕਦੇ ਹਾਂ। ਬਾਕੀ ਅਖਰੋਟ, ਬਦਾਮ ਦੇ ਗਿਰੀਆਂ ਅਤੇ ਜਿਹੜੇ ਭੁੱਜੇ ਹੋਏ ਛੋਲੇ, ਉਹਦਾ ਛਿਲਕਾ ਉਤਾਰ ਕੇ ਉਹ ਉਹ ਸਾਰਾ ਸੌ ਸੌ ਗ੍ਰਾਮ ਹੈ ਅਤੇ ਈਵਨ ਕਿ ਮਿਸ਼ਰੀ ਵੀ ਸੌ ਗ੍ਰਾਮ ਹੈ। ਥੋੜ੍ਹਾ ਹੀ ਉਹਦੇ 'ਚ ਗੁੜ ਵੀ ਐਡ ਕੀਤਾ ਥੋੜ੍ਹਾ ਟੇਸਟ ਵਾਸਤੇ। ਮਖਾਣੇ ਵੀ ਥੋੜ੍ਹੇ ਸੀ, ਇਲਾਚੀਆਂ ਅਸੀਂ ਦਸ ਬਾਰਾਂ ਲਿੱਤੀਆਂ ਨੇ, ਸੌਂਫ ਵੀ ਅਸੀਂ ਥੋੜ੍ਹੀ ਲਿੱਤੀ ਹੈ, ਪਲੱਸ ਅਸੀਂ ਕਾਲੀ ਮਿਰਚ ਦੇ ਵੀ ਪੰਦਰਾਂ ਸੋਲਾਂ ਦਾਣੇ ਲਿੱਤੇ ਹੋਣਗੇ ਵੱਧ ਤੋਂ ਵੱਧ। ਅਤੇ ਅਸੀਂ ਤੁਸੀਂ ਦੇਖਿਆ ਹੋਵੇਗਾ ਕਿ ਸਾਰਾ ਹੀ ਮਿਕਸੀ 'ਚ ਅੱਛੀ ਤਰ੍ਹਾਂ ਮਿਕਸ ਕਰ ਲਿਆ। ਲਾਸਟ ਵਿੱਚ ਅਸੀਂ ਮਿਸ਼ਰੀ ਅਤੇ ਗੁੜ ਪਾਉਣਾ। ਅਤੇ ਬੱਚਿਆਂ ਵਾਸਤੇ ਬਹੁਤ ਅੱਛੀ ਇਹ ਚੀਜ਼ ਹੈ। ਮੈਂ ਚਾਹੁੰਦੀ ਕਿ ਤੁਸੀਂ ਵੀ ਜ਼ਰੂਰ ਇਹਨੂੰ ਬਣਾਓ, ਕਿਉਂਕਿ ਹੁਣ ਜਿਵੇਂ ਬੱਚਿਆਂ ਦੇ ਪੇਪਰ ਹੈ, ਬੱਚੇ ਪੜ੍ਹਦੇ ਨੇ ਜ਼ਿਆਦਾ ਅਤੇ ਦਿਮਾਗ ਦਾ ਜ਼ਿਆਦਾ ਯੂਜ਼ ਹੁੰਦਾ ਹੈ, ਅਤੇ ਇਹ ਦਿਮਾਗ ਨੂੰ ਤਰੋ ਤਾਜ਼ਾ ਅਤੇ ਦਿਮਾਗ ਬੂਸਟ ਕਰਦੀ ਹੈ, ਜਿਵੇਂ ਬ੍ਰੇਨ ਬੂਸਟਰ ਹੈਗੀ ਹੈ। ਇਮਿਊਨਿਟੀ ਬੂਸਟਰ ਤਾਂ ਹੈ ਹੀ ਹੈ, ਬ੍ਰੇਨ ਬੂਸਟਰ ਵੀ ਹੈ। ਜਿੰਨਾ ਬੱਚਿਆਂ ਦਾ ਪੜ੍ਹਾਈ 'ਚ ਮਨ ਲੱਗੇਗਾ ਅਤੇ ਉਹ ਤੁਹਾਡੇ ਬੱਚੇ ਅੱਛੇ ਅੱਛੇ ਪੇਪਰ ਦੇਣਗੇ। ਇਹਨੂੰ ਦੁੱਧ ਨਾਲ ਅਸੀਂ ਰਾਤੀ ਸੌਣ ਤੋਂ ਪਹਿਲਾਂ ਇੱਕ ਚਮਚ ਨੂੰ ਘੋਲ ਕੇ ਦੇ ਦਿਓ, ਨਹੀਂ ਤਾਂ ਦੁਪਹਿਰ ਵੇਲੇ ਪੀ ਲਓ। ਵੱਡੇ ਵੀ ਪੀ ਸਕਦੇ ਨੇ, ਉਹ ਸਵੇਰੇ ਸ਼ਾਮ ਇੱਕ ਇੱਕ ਚਮਚ ਲੈ ਲਓ। ਜੇ ਦੁੱਧ ਨਹੀਂ ਲੈਣਾ ਤਾਂ ਨਾਲ ਤੁਸੀਂ ਸ਼ਹਿਦ ਨਾਲ ਲੈ ਸਕਦੇ ਹੋ, ਅਤੇ ਪਰ ਜ਼ਰੂਰ ਟਰਾਈ ਕਰਿਓ। ਅਸੀਂ ਸ਼ੁਰੂ ਕਰ ਲਿਆ ਵਾ, ਬਹੁਤ ਟੇਸਟੀ ਬਣਿਆ ਹੈ ਅਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਵੀ ਸਾਰੇ ਪਰਿਵਾਰ ਮਿਲ ਕੇ ਬਣਾਓ ਵੀ ਅਤੇ ਖਾਓ ਵੀ। Thank you so much.